ਗੰਦਗੀ ਸਰ, ਜਿਹੜਾ ਤੇਲ ਦਾ ਕੰਮ ਹੁੰਦਾ ਹੈ, ਤੇਲ ਡੁੱਲਦਾ ਰਹਿੰਦਾ। ਰੋਜ਼ ਸਵੇਰੇ ਕੜਾਹੀਆਂ ਪਾਈਦਾ, ਕਦੇ ਕੜਾਹੀ ਡਿੱਗ ਪੈਂਦੀ ਹੈ, ਕਦੇ ਕਿਸੇ ਬੰਦੇ ਦੇ ਹੱਥ 'ਤੇ ਤੇਲ ਪੈ ਜਾਂਦਾ। ਉਹਦੇ ਕਰਕੇ ਮਾੜਾ ਜਿਹਾ ਲੱਗਦਾ ਜੀ ਉਹਨਾਂ ਨੂੰ ਚਿਪ ਚਿਪ ਉਹਦੇ ਕਰਕੇ ਧਿਆਨ ਕਰਾਂਗੇ, ਅਗਾਂਹ ਤੋਂ ਪੂਰਾ ਧਿਆਨ ਕਰਾਂਗੇ।
ਅਸੀਂ ਇੱਥੇ ਆਏ ਹਾਂ, ਇੱਥੇ ਅਸੀਂ ਚੈਕਿੰਗ ਕੀਤੀ ਹੈ। ਇਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹਦਾ ਇੱਕ ਅਸੀਂ unhygienic ਚਲਾਨ ਕਰ ਦਿੱਤਾ ਹੈ ਤੇ ਇੱਕ ਅਸੀਂ ਸੈਂਪਲ ਲੈ ਰਹੇ ਹਾਂ ਮਿਰਚਾਂ ਦਾ।
ਅੱਜ ਕੱਲ੍ਹ ਨਾ ਸਾਡੇ ਸਾਰੇ ਮੁੰਡੇ ਗਏ, ਛੇ ਮੁੰਡੇ ਮਾਤਾ ਦੇ ਗਏ ਨੇ। ਮਾਤਾ ਦੇ ਜਾਣ ਕਰਕੇ ਸਾਡੇ ਕੋਲ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਨਹੀਂ ਦਿੱਤਾ ਜਾਂਦਾ। ਜਿਹੜੀ ਚੀਜ਼ ਜਿਹਦੇ ਭੱਠੀਆਂ ਚੱਲੀਆਂ ਤੇ ਕਾਲਖ ਹੋਏਗੀ ਹੋਏਗੀ ਸਰ। ਹੁਣ ਥੱਲੇ ਇੱਥੇ ਭੱਠੀ ਨਹੀਂ ਚੱਲਦੀ, ਸਾਰੀ ਸਫਾਈ ਹੈ ਬਿਲਕੁਲ। ਤੁਸੀਂ ਨਹੀਂ, ਹੁਣ ਤਾਂ ਸਾਰਾ ਢੱਕਦਾ ਜੀ, ਸਾਰਾ ਢੱਕ ਕੇ ਰੱਖੀਦਾ ਜੀ। ਹਾਂਜੀ, ਅਸੀਂ ਬਣਾਉਂਦੇ ਹੀ ਥੋੜ੍ਹਾ ਸੌਦਾ ਆਪ ਹੀ, ਦੋ ਭਰਾ ਮਿਹਨਤ ਕਰਨੇ, ਦੋ ਹੀ ਬਣਾਉਂਦੇ ਜੀ।
ਤਿਆਰ ਕੀਤੇ ਚ ਦੇਖੋ, ਜਿਹੜਾ ਮੇਨ ਬਣਾ ਰਿਹਾ ਨਾ ਜਿੱਥੇ, that is very very unhygienic.
ਇਸ ਵਾਰ ਸਿਹਤ ਵਿਭਾਗ ਨੇ ਦੀਵਾਲੀ ਦੁਸ਼ਹਿਰੇ ਤੋਂ ਪਹਿਲਾਂ ਹੀ ਮਠਿਆਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਜ਼ਿਆਦਾਤਰ ਦੇਖਣ ਦੇ ਵਿੱਚ ਆਉਂਦਾ ਹੈ ਕਿ ਦੀਵਾਲੀ ਦੇ ਨੇੜੇ ਤੇੜੇ ਸਿਹਤ ਵਿਭਾਗ ਦੀਆਂ ਟੀਮਾਂ ਮਠਿਆਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਦੀਆਂ ਨੇ, ਪਰ ਇਸ ਵਾਰ ਸਿਹਤ ਵਿਭਾਗ ਨੇ ਕਮਰ ਕੱਸ ਲਈ ਹੈ। ਦੇਖ ਸਕਦੇ ਹੋ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ, ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਰੈਸਟੋਰੈਂਟ ਢਾਬਿਆਂ ਦੇ ਉੱਤੇ ਸਿਹਤ ਵਿਭਾਗ ਦੀ ਟੀਮ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਮਸ਼ਹੂਰ ਚਾਟ ਭੰਡਾਰ ਸੈਂਟਰ ਦੇ ਉੱਤੇ ਛਾਪਾ ਮਾਰਿਆ ਗਿਆ, ਜਿੱਥੇ ਚਾਰੇ ਪਾਸੇ ਗੰਦਗੀ ਹੀ ਗੰਦਗੀ ਫੈਲੀ ਹੋਈ ਨਜ਼ਰ ਆਈ। ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਕੁਝ ਚੀਜ਼ਾਂ ਦੇ ਸੈਂਪਲ ਵੀ ਲਏ ਗਏ, ਜਿਨ੍ਹਾਂ ਨੂੰ ਜਾਂਚ ਦੇ ਲਈ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਹੈ। ਉਧਰ ਦੂਜੇ ਪਾਸੇ ਦੁਕਾਨਦਾਰ ਨੇ ਕਿਹਾ ਕਿ ਉਹ ਰੋਜ਼ ਸਵੇਰੇ ਕੜਾਈਆਂ ਦੇ ਵਿੱਚ ਤੇਲ ਪਾਉਂਦੇ ਨੇ, ਉਸ ਸਮੇਂ ਥੱਲੇ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਇਹ ਜੰਮਿਆ ਹੋਇਆ ਹੈ। ਉਹਨਾਂ ਕਿਹਾ ਕਿ ਕੁਝ ਵਰਕਰ ਛੁੱਟੀਆਂ ਲੈ ਕੇ ਘੁੰਮਣ ਗਏ ਹੋਏ ਨੇ, ਜਿਸ ਕਾਰਨ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਪਰ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ।
ਮੇਰਾ ਨਾਮ ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਸਭ ਤੋਂ ਮਸ਼ਹੂਰ ਫਿਰੋਜ਼ਪੁਰ ਦੀ ਤੁਹਾਡੀ ਦੁਕਾਨ ਆ, ਤਾਂ ਕਾਫੀ ਜਿਹੜੀ ਗੰਦਗੀ ਆ ਉਹ ਪਾਈ ਗਈ ਆ।
ਗੰਦਗੀ ਸਰ, ਜਿਹੜਾ ਤੇਲ ਦਾ ਕੰਮ ਹੁੰਦਾ ਹੈ, ਤੇਲ ਡੁੱਲਦਾ ਰਹਿੰਦਾ। ਰੋਜ਼ ਸਵੇਰੇ ਕੜਾਹੀਆਂ ਪਾਈਦਾ, ਕਦੇ ਕੜਾਹੀ ਡਿੱਗ ਪੈਂਦੀ ਹੈ, ਕਦੇ ਕਿਸੇ ਬੰਦੇ ਦੇ ਹੱਥ 'ਤੇ ਤੇਲ ਪੈ ਜਾਂਦਾ। ਉਹਦੇ ਕਰਕੇ ਮਾੜਾ ਜਿਹਾ ਲੱਗਦਾ ਜੀ ਉਹਨਾਂ ਨੂੰ ਚਿਪ ਚਿਪ ਉਹਦੇ ਕਰਕੇ ਧਿਆਨ ਕਰਾਂਗੇ, ਅਗਾਂਹ ਤੋਂ ਪੂਰਾ ਧਿਆਨ ਕਰਾਂਗੇ ਇਸ ਚੀਜ਼ 'ਤੇ।
ਪਰ ਦੇਖਣ 'ਚ ਲੱਗਦਾ ਨਹੀਂ ਕਿ ਉਹ ਇੱਕ ਦਿਨ ਦੀ ਜਿਹੜੀ ਗੰਦਗੀ ਹੋਊਗੀ।
ਬਈ ਅੱਜ ਕੱਲ੍ਹ ਨਾ ਸਾਡੇ ਸਾਰੇ ਮੁੰਡੇ ਗਏ, ਛੇ ਮੁੰਡੇ ਮਾਤਾ ਦੇ ਗਏ ਨੇ। ਮਾਤਾ ਦੇ ਜਾਣ ਕਰਕੇ ਸਾਡੇ ਕੋਲ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਨਹੀਂ ਦਿੱਤਾ ਜਾਂਦਾ।
ਨਹੀਂ, ਜਿਵੇਂ ਉੱਥੇ ਦੇਖਿਆ ਗਿਆ ਵੀ ਜਿਵੇਂ ਉਹਦੇ ਤੇਲ ਜੰਮਿਆ ਪਿਆ ਹਰ ਜਗ੍ਹਾ ਦੇ ਉੱਪਰ, ਉਹ ਤੇਲ ਲੱਗਦਾ ਨਹੀਂ ਕਿ 4-5 ਦਿਨਾਂ ਦਾ, ਉਹ ਐਂ ਲੱਗਦਾ ਵੀ ਕਾਫੀ ਪੁਰਾਣਾ, ਕਾਫੀ ਮਹੀਨਿਆਂ ਦਾ ਜੰਮਿਆ।
ਨਹੀਂ ਸਰ।
ਔਰ ਉਸੇ ਦੇ ਵਿੱਚ ਹੀ ਤੁਸੀਂ ਹਰ ਚੀਜ਼ ਨੂੰ ਬਣਾਈ ਜਾ ਰਹੇ ਹੋ।
ਨਹੀਂ, ਤੇਲ ਦੇ ਵਿੱਚ ਤਾਂ ਜੀ, ਤੇਲ ਤਾਂ ਰੋਜ਼ ਹੀ ਬਾਈ ਜਿੰਨਾ ਨਾਲ ਕੋਈ ਗਰੀਸ ਵਾਲਾ ਅੱਧ ਅੱਧ ਭਾਅ ਚ ਲੈ ਜਾਂਦੇ ਨੇ।
ਆਸ-ਪਾਸ ਜਿੱਥੇ ਜਗ੍ਹਾ ਬਣ ਰਹੇ ਹੈ, ਸਮਾਨ ਬਣ ਰਿਹਾ ਹੈ, ਉੱਥੋਂ ਦੀ ਜਿਹੜੀ ਜਗ੍ਹਾ ਹੈ ਉਹ ਬਹੁਤ ਜਿਹੜੀ ਹੈ ਉਹ ਗੰਦਗੀ ਉੱਥੇ ਪਈ ਹੈ।
ਹਾਂਜੀ। ਨਹੀਂ, ਗੰਦਗੀ ਨਹੀਂ, ਉਹ ਤੇਲ ਡੁੱਲ ਜਾਂਦਾ, ਇੱਕ ਵਾਰੀ ਕੜਾਹੀਆਂ ਡੁੱਲ ਜਾਂਦੀਆਂ, ਉਹਦੇ ਕਰਕੇ ਐਵੇਂ ਲੱਗਦਾ ਜੀ। ਜਦੋਂ ਜਿਹੜੀ ਚੀਜ਼ ਜਿਹਦੇ ਭੱਠੀਆਂ ਚੱਲੀਆਂ ਤੇ ਕਾਲਖ ਹੋਏਗੀ ਹੋਏਗੀ ਸਰ। ਹੁਣ ਥੱਲੇ ਇੱਥੇ ਭੱਠੀ ਨਹੀਂ ਚੱਲਦੀ, ਸਾਰੀ ਸਫਾਈ ਹੈ ਬਿਲਕੁਲ ਓਕੇ।
ਉੱਪਰ ਵੀ ਤੁਹਾਡਾ ਸਮਾਨ ਜਿਹੜਾ ਉਹ ਢਕਿਆ ਨਹੀਂ ਹੋਇਆ, ਨੰਗਾ ਪਿਆ ਹੋਇਆ। ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ?
ਨਹੀਂ ਨਹੀਂ ਸਰ, ਢੱਕ ਕੇ ਰੱਖਦੇ। ਥੱਲੇ ਸਮਾਨ ਬਣ ਕੇ ਸਾਡੇ ਕੋਲ ਥੱਲੇ ਆ ਜਾਂਦਾ। ਹੁਣ ਇੱਕ ਵਾਰੀ ਜਦੋਂ ਬਣ ਕੇ ਠੰਡਾ ਹੋਏਗਾ, ਫਿਰ ਥੱਲੇ ਆਏਗਾ ਨਾ।
ਇਸ ਟਾਈਮ ਵੀ ਸਮਾਨ ਜਿਹੜਾ ਤੁਹਾਡਾ ਉਹ ਬਿਨਾਂ ਕੱਪੜੇ ਤੋਂ ਉੱਪਰ ਪਿਆ ਹੋਇਆ।
ਤੁਸੀਂ ਨਹੀਂ, ਹੁਣ ਤਾਂ ਸਾਰਾ ਢੱਕਦਾ ਜੀ, ਸਾਰਾ ਢੱਕ ਕੇ ਰੱਖੀਦਾ ਜੀ। ਹਾਂਜੀ, ਅਸੀਂ ਬਣਾਉਂਦੇ ਹੀ ਥੋੜ੍ਹਾ ਸੌਦਾ ਆਪ ਹੀ, ਦੋ ਭਰਾ ਮਿਹਨਤ ਕਰਨੇ, ਦੋ ਹੀ ਬਣਾਉਂਦੇ ਜੀ।
ਸਾਡੇ ਕੋਲ ਲੋਕ ਜਿਹੜੇ ਨੇ ਤੁਹਾਡਾ ਨਾਮ ਦੇ ਪੁਰਾਣੀ ਦੁਕਾਨ ਸਮਝ ਕੇ ਆਉਂਦੇ ਆ, ਪਰ ਤੁਹਾਨੂੰ ਖੁਦ ਨੂੰ ਨਹੀਂ ਲੱਗਦਾ ਵੀ ਤੁਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ?
ਨਹੀਂ, ਅਸੀਂ ਦੇਖੋ ਚੀਜ਼ 'ਚ ਕੋਈ ਵੀ ਅਸੀਂ ਕੰਪਨੀ ਦੇ ਮਸਾਲੇ ਵਰਤਦੇ ਹਾਂ, ਕੰਪਨੀ ਦੇ MDH ਦੇ ਮਾਲ ਵਰਤਦੇ ਹਾਂ। ਕੋਈ ਵੀ ਅਸੀਂ ਦੇਸੀ ਕੰਮ ਤਾਂ ਕਰਦੇ ਨਹੀਂ। ਜਿਹੜਾ
ਅੱਜ ਸਿਹਤ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਨੇ ਆ ਕੇ ਵੇਖਿਆ ਕਿ ਉੱਪਰ ਥੋੜ੍ਹਾ ਧਿਆਨ, ਉਹ ਕਹਿੰਦੇ ਜ਼ਰੂਰ ਦਿਓ ਜੀ, ਸਫਾਈ ਵੱਲ ਥੋੜ੍ਹਾ ਹੋਰ ਜ਼ਿਆਦਾ ਧਿਆਨ ਦਿਓ, ਬਸ ਇਹ ਕਿਹਾ ਜੀ।
ਬਸ ਇਹੀ ਹੋਇਆ ਜੀ, ਕੁਛ ਹੋਰ ਕਾਰਵਾਈ ਨਹੀਂ ਕੀਤੀ ਗਈ?
ਬਸ ਕਾਰਵਾਈ ਕਰਦੇ ਪਈ ਆਪਣੀ, ਜੋ ਵੀ ਉਹਨਾਂ ਦੀ ਬਣਦੀ ਕਾਰਵਾਈ ਤਾਂ ਆਪਣੇ ਕਰਨਗੇ ਕਰਨਗੇ ਜੀ। ਉਹਨਾਂ ਦੀ ਡਿਊਟੀ ਹੈ, ਜੋ ਅਫਸਰਾਂ ਦੀ ਡਿਊਟੀ ਅਫਸਰਾਂ ਨੇ ਕਰਨੀ ਹੈ।
ਉੱਥੇ ਹੀ ਸੈਂਪਲ ਲੈਣ ਆਈ ਟੀਮ ਦੇ ਫੂਡ ਇੰਸਪੈਕਟਰ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇੱਕ ਚਾਟ ਸੈਂਟਰ ਦੀ ਚੈਕਿੰਗ ਕੀਤੀ ਗਈ ਹੈ, ਸੈਂਪਲ ਵੀ ਲਏ ਗਏ ਨੇ, ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਹੁਣ ਉਹਨਾਂ ਜਿਹੜੀ ਛਾਪੇਮਾਰੀ ਕੀਤੀ ਹੈ, ਕਿਹੜੀ ਜਗ੍ਹਾ ਹੈ ਤੇ ਕੀ ਕੁਝ ਇੱਥੋਂ ਜਿਹੜਾ ਮਿਲਿਆ?
ਇਹ ਅਸੀਂ ਦਿੱਲੀ ਗੇਟ ਦੇ ਇਨਸਾਈਡ ਹੀ ਹੈ ਤੇ ਇਹ ਹੈ ਵਿੱਕੀ ਚਾਟ ਭੰਡਾਰ। ਅਸੀਂ ਇੱਥੇ ਆਏ ਹਾਂ, ਇੱਥੇ ਅਸੀਂ ਚੈਕਿੰਗ ਕੀਤੀ ਹੈ। ਇਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹਦਾ ਇੱਕ ਅਸੀਂ unhygienic ਚਲਾਨ ਕੱਟ ਦਿੱਤਾ ਹੈ ਤੇ ਇੱਕ ਅਸੀਂ ਸੈਂਪਲ ਲੈ ਰਹੇ ਹਾਂ ਤੇ ਮਿਰਚਾਂ ਦਾ। ਹਾਂਜੀ।
ਸਰ, ਜਿਹੜਾ ਇਹ ਤਿਆਰ ਕੀਤਾ ਹੋਇਆ ਫੂਡ, ਉਹਦੇ 'ਚ ਵੀ ਖਾਮੀਆਂ ਪਾਈਆਂ?
ਤਿਆਰ ਕੀਤੇ ਚ ਦੇਖੋ, ਜਿਹੜਾ ਮੇਨ ਬਣਾ ਰਿਹਾ ਨਾ ਜਿੱਥੇ, that is very very unhygienic. ਤੇ ਆਬਵੀਅਸ ਜਿਹੀ ਗੱਲ ਹੈ, ਜਦੋਂ unhygienic ਕੰਡੀਸ਼ਨਸ 'ਚ ਕੋਈ ਚੀਜ਼ ਬਣੂਗੀ ਤੇ ਉਹ ਸਾਫ਼ ਸੁਥਰੀ ਨਹੀਂ ਕਹਿਲਾ ਸਕਦੀ।
ਸਰ, ਸ਼ਹਿਰ ਦੇ ਵੱਖ-ਵੱਖ ਜਗ੍ਹਾ ਦੇ ਉੱਪਰ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿਹੜੇ ਲੋਕਾਂ ਨੂੰ ਕੋਈ ਜਿਹੜੀ ਸੁਵਿਧਾਵਾਂ ਜਿਹੜੀਆਂ ਪੈਸੇ ਦੇ ਕੇ ਵੀ ਉਹਨਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਹਾਂਜੀ, ਬਿਲਕੁਲ, ਇਹ ਬਹੁਤ ਹੀ ਗਲਤ ਹੈ ਜੀ। ਤੇ ਤਾਂ ਹੀ ਅਸੀਂ ਐਵਰੀ ਡੇ ਲਗਭਗ ਸਾਡਾ ਹਰ ਹਫਤੇ ਕੁਛ ਨਾ ਕੁਛ ਸਾਡੇ ਚੈਕਿੰਗ ਦੇ ਸਾਨੂੰ ਆਰਡਰਸ ਆਉਂਦੇ ਆ। ਤੇ ਕੁਛ ਮਾਨਯੋਗ ADC ma'am ਨੇ ਵੀ ਸਾਨੂੰ ਕਿਹਾ ਕਿ ਹੁਣ ਜਿਹੜਾ ਮੌਨਸੂਨ ਸੀਜ਼ਨ ਹੈ, ਆਪਣੀ ਚੈਕਿੰਗ ਵੱਧ ਤੋਂ ਵੱਧ ਕਰੋ। ਸਪੈਸ਼ਲੀ ਜਿਹੜਾ ਮੌਨਸੂਨ ਸੀਜ਼ਨ 'ਚ ਕੀ ਹੈ, ਡੇਂਗੂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਹੋਰ ਟਾਈਫਾਇਡ ਜਾਂ ਹੋਰ ਵਾਟਰ ਬੋਰਨ ਡਿਜ਼ੀਜ਼ਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਉਹਦੇ ਕਰਕੇ ਸਾਡੀ ਚੈਕਿੰਗ ਵੀ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਕਰ ਰਹੇ ਹਾਂ ਤੇ ਜੋ ਵੀ ਕੋਈ ਗਲਤ ਕਰੇਗਾ ਜਾਂ ਕਰ ਰਿਹਾ ਹੈ, ਅਸੀਂ ਉਹਨਾਂ ਤੇ ਪੂਰੇ ਤਰੀਕੇ ਨਾਲ ਚੈਕਿੰਗ ਕਰਾਂਗੇ।
ਸਰ, ਅੱਜ ਸਿਰਫ ਹਾਈਜੀਨ ਦਾ ਚਲਾਨ ਕੱਟਿਆ ਗਿਆ ਇਹਨਾਂ ਦਾ?
ਨਹੀਂ, ਸੈਂਪਲਸ ਵੀ ਲੈ ਰਹੇ ਹਾਂ ਜੀ। ਆਹ ਦੇਖੋ, ਮੈਂ ਮਿਰਚਾਂ ਦਾ ਸੈਂਪਲ ਲੈ ਰਿਹਾ ਜੀ।
ਅੱਜ ਕਿੰਨੀਆਂ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ?
ਅਸੀਂ ਲਗਭਗ ਦੋ ਤੋਂ ਤਿੰਨ ਥਾਵਾਂ ਤੋਂ ਚੈਕਿੰਗ ਕੀਤੀ ਹੈ ਜੀ।
ਕੀ ਨਾਮ ਤੁਹਾਡਾ?
ਇਸ਼ਾਨ ਬਾਂਸਲ।
ਦੱਸ ਦਈਏ ਕਿ ਇਸ ਮਸ਼ਹੂਰ ਚਾਟ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਗੰਦਗੀ ਪਾਈ ਗਈ, ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਨੇ ਕੁਝ ਚੀਜ਼ਾਂ ਦੇ ਸੈਂਪਲ ਵੀ ਲਏ ਨੇ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.